ਫਾਸਟੈਗ ਵਾਲੇਟ 'ਚ ਕਦੇ ਨਹੀਂ ਘਟੇਗਾ ਬੈਲੈਂਸ, RBI ਨੇ ਦੂਰ ਕਰ ਦਿੱਤੀ ਵੱਡੀ ਦਿੱਕਤ। ਬੈਂਕ ਖਾਤੇ ਤੋਂ ਵਾਲੇਟ 'ਚ ਟਰਾਂਸਫਰ ਹੋ ਜਾਣਗੇ ਪੈਸੇ।
ਕਈ ਵਾਹਨ ਮਾਲਕ ਅਕਸਰ ਆਪਣੇ ਫਾਸਟੈਗ ਨੂੰ ਰਿਚਾਰਜ ਕਰਨਾ ਭੁੱਲ ਜਾਂਦੇ ਨੇ। ਜੀ ਹਾਂ, ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਫਾਸਟੈਗ ਵਾਲੇਟ ਨੂੰ ਰਿਚਾਰਜ ਕਰਨਾ ਭੁੱਲ ਜਾਂਦੇ ਨੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਤੁਹਾਡੇ ਫਾਸਟੈਗ ਦੇ ਵਿੱਚ ਬੈਲੈਂਸ ਨਹੀਂ ਹੁੰਦਾ ਸੀ ਤਾਂ ਤੁਹਾਨੂੰ ਦੁੱਗਣਾ ਟੋਲ ਅਦਾ ਕਰਨਾ ਪੈਂਦਾ ਸੀ। ਇਹ ਵੀ ਦੱਸ ਦਈਏ ਕਿ ਹੁਣ ਅਜਿਹਾ ਨਹੀਂ ਹੋਵੇਗਾ, ਕਿਉਂਕਿ ਹੁਣ ਭਾਰਤੀ ਰਿਜ਼ਰਵ ਬੈਂਕ ਨੇ ਉਹ ਤੁਹਾਡੀ ਸਮੱਸਿਆ ਦਾ ਹੱਲ ਲੱਭ ਲਿਆ। ਉਹ ਹੱਲ ਕੀ ਆ ਤੇ ਤੁਸੀਂ ਕਰਨਾ ਕੀ ਆ, ਇਹ ਵੀ ਤੁਹਾਨੂੰ ਦੱਸਾਂਗੇ, ਤੇ ਆਖਿਰ ਤੁਹਾਡੇ ਪੈਸਿਆਂ ਦੀ ਬਚਤ ਕਿਵੇਂ ਹੋਵੇਗੀ ਜਿਹੜਾ ਤੁਸੀਂ ਦੁੱਗਣਾ ਟੋਲ ਅਦਾ ਕਰਦੇ ਸੀ, ਇਹ ਵੀ ਦੱਸਦੇ ਹਾਂ।
ਕਈ ਵਾਹਨ ਮਾਲਕ ਅਕਸਰ ਆਪਣੇ ਫਾਸਟੈਗ ਵਾਲੇਟ ਨੂੰ ਰਿਚਾਰਜ ਕਰਨਾ ਭੁੱਲ ਜਾਂਦੇ ਨੇ, ਜਿਸ ਕਾਰਨ ਉਹਨਾਂ ਨੂੰ ਦੁੱਗਣਾ ਟੋਲ ਅਦਾ ਕਰਨਾ ਪੈਂਦਾ। ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਭਾਰਤੀ ਰਿਜ਼ਰਵ ਬੈਂਕ ਨੇ ਉਹਨਾਂ ਦੀ ਸਮੱਸਿਆ ਦਾ ਹੱਲ ਕਰ ਦਿੱਤਾ। ਜਿਵੇਂ ਹੀ ਫਾਸਟੈਗ ਬੈਲੈਂਸ ਨਿਰਧਾਰਤ ਸੀਮਾ ਤੋਂ ਘੱਟ ਹੁੰਦਾ ਆ, ਤਾਂ ਪੈਸੇ ਆਪਣੇ ਆਪ ਗ੍ਰਾਹਕ ਦੇ ਬੈਂਕ ਖਾਤੇ ਤੋਂ ਵਾਲੇਟ ਦੇ ਵਿੱਚ ਟ੍ਰਾਂਸਫਰ ਹੋ ਜਾਣਗੇ। ਇਹ ਭਾਰਤੀ ਰਿਜ਼ਰਵ ਬੈਂਕ ਦੇ ਈ ਮੈਂਡੇਟ ਫਰੇਮਵਰਕ ਦੇ ਵਿੱਚ ਫਾਸਟੈਗ ਅਤੇ NCMC ਨੂੰ ਸ਼ਾਮਿਲ ਕਰਨਾ ਸੰਭਵ ਹੋਇਆ। ਭਾਰਤੀ ਰਿਜ਼ਰਵ ਬੈਂਕ ਨੇ ਵੀਰਵਾਰ ਨੂੰ ਇਹਨਾਂ ਦੋਵਾਂ ਨੂੰ ਈ ਮੈਂਡੇਟ ਫਰੇਮਵਰਕ ਵਿੱਚ ਸ਼ਾਮਿਲ ਕਰਨ ਦਾ ਐਲਾਨ ਕੀਤਾ। ਇਸ ਦਾ ਮਤਲਬ ਹੈ ਕਿ ਹੁਣ ਫਾਸਟੈਗ ਅਤੇ National Common Mobility Card user ਨੂੰ ਇਹਨਾਂ ਦੋ ਪੇਮੈਂਟ ਯੰਤਰਾਂ 'ਚ ਬਾਰ-ਬਾਰ ਪੈਸੇ ਜਮ੍ਹਾਂ ਕਰਵਾਉਣ ਦੀ ਪਰੇਸ਼ਾਨੀ ਤੋਂ ਛੁਟਕਾਰਾ ਮਿਲੇਗਾ। RBI ਨੇ ਆਪਣੀ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਫਾਸਟੈਗ ਅਤੇ NCMC ਦੇ ਤਹਿਤ ਭੁਗਤਾਨ ਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੈ, ਕਿਸੇ ਵੀ ਸਮੇਂ ਭੁਗਤਾਨ ਦੀ ਲੋੜ ਹੋ ਸਕਦੀ ਹੈ। ਇਸ ਲਈ ਪੈਸੇ ਬਿਨਾਂ ਕਿਸੇ ਖਾਸ ਸਮਾਂ ਸੀਮਾ ਦੇ ਖਾਤੇ ਦੇ ਵਿੱਚ ਕ੍ਰੈਡਿਟ ਕੀਤੇ ਜਾਣਗੇ। ਜਦੋਂ ਇਹਨਾਂ ਭੁਗਤਾਨ ਯੰਤਰਾਂ ਦੇ ਵਿੱਚ ਬਕਾਇਆ ਨਿਰਧਾਰਤ ਸੀਮਾ ਤੋਂ ਘੱਟ ਜਾਂਦਾ ਆ, ਤਾਂ ਗ੍ਰਾਹਕ ਦੇ ਖਾਤੇ ਦੇ ਵਿੱਚ ਉਹ ਪੈਸੇ ਆਪਣੇ ਆਪ ਕੱਟ ਲਏ ਜਾਣਗੇ ਅਤੇ ਇਹਨਾਂ ਵਾਲੇਟ ਦੇ ਵਿੱਚ ਜੋੜ ਦਿੱਤੇ ਜਾਣਗੇ। ਇਸ ਦੇ ਲਈ ਯੂਜ਼ਰ ਨੂੰ ਵਾਰ-ਵਾਰ ਮੈਨੂਅਲੀ ਪੈਸੇ ਜੋੜਨ ਦੀ ਜ਼ਰੂਰਤ ਨਹੀਂ ਹੋਵੇਗੀ। ਈ ਮੈਂਡੇਟ ਫਰੇਮਵਰਕ, ਜੋ ਕਿ 2019 ਦੇ ਵਿੱਚ ਸ਼ੁਰੂ ਹੋਣ ਵਾਲੇ ਸਰਕੂਲਰ ਦੀ ਇੱਕ ਲੜੀ ਦੁਆਰਾ ਸਥਾਪਿਤ ਕੀਤਾ ਗਿਆ ਸੀ, ਗ੍ਰਾਹਕਾਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣ ਵਾਲੇ ਡੈਬਿਟ ਬਾਰੇ ਸੂਚਿਤ ਕਰਕੇ ਉਹਨਾਂ ਦੀ ਸੁਰੱਖਿਆ ਲਈ ਤਿਆਰ ਕੀਤਾ ਗਿਆ ਸੀ। ਈ ਮੈਂਡੇਟ ਫਰੇਮਵਰਕ ਦੇ ਤਹਿਤ ਗ੍ਰਾਹਕ ਦੇ ਖਾਤੇ ਤੋਂ ਪੈਸੇ ਕਢਵਾਉਣ ਤੋਂ ਘੱਟੋ-ਘੱਟ 24 ਘੰਟੇ ਪਹਿਲਾਂ ਨੋਟਿਸ ਦੇਣਾ ਜ਼ਰੂਰੀ ਹੁੰਦਾ ਹੈ। ਵਰਤਮਾਨ ਦੇ ਵਿੱਚ ਈ ਮੈਂਡੇਟ ਅਰਥਾਤ ਭੁਗਤਾਨ ਲਈ ਇਲੈਕਟ੍ਰਾਨਿਕ ਪ੍ਰਵਾਨਗੀ ਦੇ ਤਹਿਤ ਰੋਜ਼ਾਨਾ, ਹਫ਼ਤਾਵਾਰੀ, ਮਾਸਿਕ ਆਦਿ ਵਰਗੀਆਂ ਸੁਵਿਧਾ ਲਈ ਇੱਕ ਨਿਸ਼ਚਿਤ ਸਮੇਂ ਤੇ ਗ੍ਰਾਹਕ ਦੇ ਖਾਤੇ ਤੋਂ ਆਪਣੇ ਆਪ ਭੁਗਤਾਨ ਕੀਤਾ ਜਾਂਦਾ ਹੈ। ਇਸ ਵਿਧੀ ਲਈ ਉਪਭੋਗਤਾ ਨੂੰ ਈ ਮੈਂਡੇਟ ਦੁਆਰਾ ਇੱਕ ਵਾਰ ਪੈਸੇ ਡੈਬਿਟ ਕਰਨ ਦੀ ਇਜਾਜ਼ਤ ਦੇਣੀ ਪੈਂਦੀ ਆ। Bureau report, Hamdard TV.